ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ Punjab news24 TV channel ਤੇ ਤੇ ਗੱਲ ਕਰਾਂਗੇ ਸਕੂਲ ਜਿਹੜੇ ਪ੍ਰਾਈਵੇਟ ਸਕੂਲਾਂ ਦੇ, ਜਿਹੜਾ ਕਹਿ ਸਕਦੇ ਨੇ ਕਿ ਹੁਣ ਅੱਛੀਆਂ ਮੋਟੀਆਂ ਜੇਬਾਂ ਭਰੀਆਂ ਜਾਂਦੀਆਂ ਨੇ। ਸੋ ਅੱਜ ਇੱਕ ਜਿਹੜਾ ਲੁਧਿਆਣੇ ਵਿੱਚ ਇੱਕ ਵਿਸ਼ਾ ਬਣਿਆ, ਜਿਹੜਾ ਕਿ ਪੱਤਰਕਾਰ ਜਦੋਂ ਸਕੂਲ ਦੇ ਪੇਰੈਂਟਸ ਵੱਲੋਂ ਪੱਤਰਕਾਰ ਨੂੰ ਬੁਲਾਇਆ ਜਾਂਦਾ ਸਕੂਲ ਦੇ ਵਿੱਚ ਕਿ ਕਿਤਾਬਾਂ ਵਾਲਾ ਜਿਹੜਾ ਵੱਧ ਰੇਟ ਤੇ ਕਿਤਾਬਾਂ ਵੇਚ ਰਿਹਾ। ਸੋ ਜਦੋਂ ਪੱਤਰਕਾਰ ਉੱਥੇ ਜਾਂਦਾ ਤੇ ਪੱਤਰਕਾਰ ਨਾਲ ਕਿਵੇਂ ਸਕੂਲ ਜਿਹੜੇ ਦੁਕਾਨਦਾਰ ਦੇ ਵੱਲੋਂ ਜਿਹੜੀ ਬਦਸਲੂਕੀ ਕੀਤੀ ਜਾਂਦੀ ਹੈ, ਕਿਵੇਂ ਉਹਦੇ ਤੇ ਕਹਿ ਸਕਦੇ ਨੇ ਕਿ ਇੱਕ ਬਦਤਮੀਜ਼ੀ ਦੇ ਨਾਲ ਗਾਈਡ ਕੀਤਾ ਜਾਂਦਾ, ਤੇ ਉਸੇ ਮਾਮਲੇ ਵਿੱਚ ਸੋ ਅੱਜ ਅਸੀਂ ਇਸ ਮੁੱਦੇ ਦੇ ਉੱਤੇ ਗੱਲ ਕਰਾਂਗੇ, ਜਿਹੜਾ ਆਖਰ ਸਰਕਾਰਾਂ ਕਿੱਥੇ ਨੇ, ਕਿੱਥੇ ਨੇ ਉਸ ਇਲਾਕੇ ਦੇ ਐਮਐਲਏ ਤੇ ਕਿੱਥੇ ਨੇ ਉਸ ਇਲਾਕੇ ਦੇ ਕੌਂਸਲਰ। ਸੋ ਸਾਡੇ ਨਾਲ ਜੁੜੇ ਨੇ ਸੰਧੂ ਸਾਹਿਬ। ਸਿੱਧੂ ਸਾਹਿਬ, ਦੇਖ ਰਹੇ ਹੋ ਕਿ ਅੱਜ ਬਹੁਤ ਇੱਕ ਲੁਧਿਆਣੇ ਦੀ ਬਹੁਤ ਮੰਦਭਾਗੀ ਇਹ ਘਟਨਾ ਜਿਹੜੀ ਹੈ ਕਿ ਚੌਥਾ ਥੰਮ, ਜਿਸ ਨੂੰ ਪੱਤਰਕਾਰ ਨੂੰ ਚੌਥਾ ਥੰਮ ਕਿਹਾ ਜਾਂਦਾ, ਤੇ ਅੱਜ ਲੋਕ ਉਹਨਾਂ ਦਾ ਵੀ ਗਲ ਫੜਨ ਨੂੰ, ਇਹੋ ਜਿਹੇ ਲੋਕ, ਕਰਪਟ ਲੋਕ ਜਿਹੜੇ ਗਲ ਫੜਨ ਨੂੰ ਪੈਂਦੇ ਨੇ।
ਸਰ, ਸਭ ਤੋਂ ਪਹਿਲੀ ਗੱਲ ਤਾਂ ਤੁਸੀਂ ਇਹ ਕਰੇ 5 ਸਾਲ ਬਾਅਦ ਨਹੀਂ, ਹਰ ਪੇਰੈਂਟਸ ਦਾ ਬੁਰਾ ਹਾਲ ਹਰ ਸਾਲ ਹੁੰਦਾ ਵਾ। ਕੀ ਬਿਲਡਿੰਗ ਫੰਡ ਲੈਂਦੇ ਨੇ, ਕਿੰਨੇ ਖਰਚੇ ਪੈਂਦੇ ਨੇ, ਕਿੰਨਾ ਕੁਛ ਇਹ ਲੈਂਦੇ ਨੇ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਕਿਤਾਬਾਂ ਵਾਲਿਆਂ ਦੀ, ਕਿਉਂਕਿ ਕਿਤਾਬਾਂ ਵਾਲਿਆਂ ਨੂੰ ਸਕੂਲਾਂ ਦੀ ਸ਼ਹਿ ਵਾ, ਵੱਡੇ ਅਫਸਰਾਂ ਦੀ ਸ਼ਹਿ ਵਾ। ਉਹਦੇ ਕਰਕੇ ਇਹ ਚੌਥੇ ਥੰਮ ਨੂੰ ਵੀ ਬੋਲਣ ਲੱਗ ਗਏ, ਕਿਉਂਕਿ ਕੋਈ ਬੋਲੇ ਨਾ, ਅੰਦਰੋਂ ਅੰਦਰ ਹੀ ਲੋਕਾਂ ਨੂੰ ਘੁਣ ਵਾਂਗੂ ਖਾਈ ਜਾ ਰਹੇ ਹੈ। ਜਿਹੜੀ ਕਿਤਾਬ ਆਮ ਲੋਕਾਂ ਨੂੰ 50 ਰੁਪਏ ਦੀ ਮਿਲਦੀ ਆ, ਇਹਨਾਂ ਦੇ ਜਿਹੜੇ ਕਮਿਸ਼ਨ ਫਿਕਸ ਹੁੰਦੇ ਨੇ, ਉਹਦੇ ਕਰਕੇ 150 ਤੋਂ ਲੈ ਕੇ 200 ਰੁਪਏ ਦੀ ਮਿਲਦੀ ਆ। ਤੁਸੀਂ ਦੇਖ ਲਓ ਸਾਹਿਲ ਜੀ, ਇਹ ਹਾਲਾਤ ਨੇ। ਪਹਿਲੇ ਤੇ ਹਰ ਸਾਲ ਬਿਲਡਿੰਗ ਫੰਡ ਲਏ ਜਾਂਦੇ ਨੇ। ਇੱਕ ਛੋਟਾ ਜਿਹਾ ਸਕੂਲ ਹੁੰਦਾ ਪ੍ਰਾਈਵੇਟ ਸਕੂਲ, ਉਸ ਤੋਂ ਬਾਅਦ 200 ਗਜ, 400 ਗਜ, 500 ਗਜ, 800 ਗਜ ਵੱਧਦੇ ਹੀ ਤੁਰੇ ਜਾਂਦੇ ਆ। ਤੇ ਇਹ ਕਹਿੰਦੇ ਕੀ ਨੇ? ਅਸੀਂ ਸਮਾਜ ਸੇਵੀ ਆ, ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਆ। ਇਹ ਪੜ੍ਹਾ ਨਹੀਂ ਰਹੇ, ਸਾਡੇ ਵਰਗੇ ਪੇਰੈਂਟਸ ਦਾ ਖੂਨ ਪੀ ਰਹੇ ਨੇ ਸਾਹਿਲ ਜੀ, ਖੂਨ ਪੀ ਰਹੇ ਨੇ। ਕੋਈ ਨਹੀਂ ਪੜ੍ਹਾ ਰਿਹਾ। ਜੇ ਕੋਈ ਬੋਲਦਾ ਵਾ ਤਾਂ ਉਹਦੀ ਆਵਾਜ਼ ਦੱਬੀ ਜਾਂਦੀ ਆ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਅੱਜ ਤੱਕ ਕਿਸੇ ਨੇ ਵੀ ਕਿਸੇ ਪੇਰੈਂਟਸ ਦੀ ਕੋਈ ਸੁਣਵਾਈ ਨਹੀਂ ਕੀਤੀ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਅਸੀਂ ਆਮ ਲੋਕ ਪਤਾ ਕੀ ਕਰਦੇ ਆ? ਅਸੀਂ ਵੱਡੇ ਤੋਂ ਵੱਡੇ ਸਕੂਲ 'ਚ ਆਪਣੇ ਬੱਚੇ ਨੂੰ ਪੜ੍ਹਾਉਂਦੇ ਆ। ਮੈਂ ਓਪਨ ਚੈਲੰਜ ਕਰਦਾ ਵਾਂ, ਪੰਜਾਬ ਸਰਕਾਰ ਦੇ ਕਈ ਸਕੂਲ ਐਸੇ ਨੇ ਬਹੁਤ ਵਧੀਆ ਪੜ੍ਹਾਈ ਆ, ਔਰ ਜਿੰਨੇ ਸਾਡੇ ਅੱਜ ਤੱਕ ਅਫਸਰ ਲੱਗੇ ਆ, ਸਾਰੇ ਪੰਜਾਬ ਬੋਰਡ ਪੜ੍ਹੇ ਨੇ। ਆ ਜਿੰਨੇ ਵੀ ਸੀਬੀਐਸਈ ਬੋਰਡ ਦਾ ਜਿਹੜਾ ਕਲਚਰ ਚੱਲਦਾ ਪਿਆ ਵਾ, ਬੱਚਿਆਂ ਨੂੰ ਸੈਲਫ ਸਿਸਟਮ ਖਤਮ ਹੋ ਗਿਆ, ਪਰਿਵਾਰਾਂ ਦਾ ਸਿਸਟਮ ਖਤਮ ਹੋ ਗਿਆ, ਔਰ ਬੱਚੇ ਪੇਰੈਂਟਸ ਦੀ ਇੱਜ਼ਤ ਹੀ ਨਹੀਂ ਕਰਦੇ। ਜਿੰਨੇ ਵੀ ਸਰਕਾਰੀ ਸਕੂਲ ਪੜ੍ਹੇ ਆ, ਉਹ ਕਾਫੀ ਹੱਦ ਤੱਕ ਅਜੇ ਤੱਕ ਵੀ ਨਾਰਮਲੀ ਵੀ ਘਰ ਵਿੱਚ ਬਿਹੇਵ ਕਰਦੇ ਨੇ।
ਸਿੱਧੂ ਸਾਹਿਬ, ਦੇਖ ਰਹੇ ਹਾਂ ਕਿ ਜਿਹੜਾ ਇੱਕ ਪੇਰੈਂਟਸ, ਜਿਹੜਾ ਆਪਣਾ ਪਿਓ ਆਪਣੇ ਬੱਚੇ ਪੜ੍ਹਾਉਣ ਵਾਸਤੇ ਵੱਧ ਤੋਂ ਵੱਧ ਉਹਦੀ 15,000 ਤਨਖਾਹ ਹੋਊਗੀ, ਵੱਧ ਤੋਂ ਵੱਧ 18,000 ਹੋਵੇਗੀ। ਦੇਖ ਲਓ ਕਿਤੇ ਨਾ ਕੋਈ ਨਾ ਕੋਈ ਫੰਕਸ਼ਨ ਸਕੂਲ ਆਇਆ ਰਹਿੰਦਾ ਵਾ ਕਿ ਤੁਸੀਂ ਅੱਜ ਇੰਨੇ ਜਮ੍ਹਾਂ ਕਰਾਓ, ਅੱਜ ਆਹ ਪਾਰਟੀ ਕਰਨੀ ਆ, ਅਸੀਂ ਆਹ ਪਾਰਟੀ ਕਰਨੀ। ਇੱਕ ਆਮ ਜਨਤਾ ਤੇ ਬੋਝ ਕਿਉਂ ਪਾ ਰਹੇ ਨੇ?
ਸਰ, ਇਕੱਲਾ ਪੇਰੈਂਟਸ ਤੇ ਬੋਝ ਪਤਾ ਕਿਸ ਤਰ੍ਹਾਂ ਪੈ ਰਿਹਾ ਵਾ? ਇਹਨਾਂ ਦੇ ਫੰਕਸ਼ਨਾਂ ਤੋਂ ਇਲਾਵਾ ਇਹਨਾਂ ਨੇ ਇੱਕ ਮੈਨੂ ਸੈੱਟ ਕੀਤਾ ਵਾ ਛੋਟੇ ਬੱਚਿਆਂ ਤੋਂ ਲੈ ਕੇ, ਕੀ ਕਹਿੰਦੇ ਨੇ, ਅੱਜ ਤੁਸੀਂ ਆਹ ਖਾਣਾ ਲੈ ਕੇ ਆਣਾ, ਅੱਜ ਤੁਸੀਂ ਆਹ ਖਾਣਾ ਲੈ ਕੇ ਆਣਾ। ਆਮ ਬੰਦਾ ਅਫੋਰਡ ਨਹੀਂ ਕਰ ਸਕਦਾ।
ਨੂੰ ਲੈ ਕੇ।
ਵਾਅਦੇ ਕੀਤੇ ਗਏ ਸੀ ਮੈਡੀਕਲ ਲਾਈਨ ਨੂੰ ਲੈ ਕੇ, ਕਿੱਥੇ ਹੈ, ਕੀ ਹਾਲਾਤ ਹੈ? ਜੇ ਕੋਈ ਪੱਤਰਕਾਰ ਸੱਚ ਦੀ ਆਵਾਜ਼ ਲੈਣ ਵਾਸਤੇ ਉੱਥੇ ਪਹੁੰਚਦਾ ਹੈ ਜਿੱਥੇ ਕਿਤਾਬਾਂ ਦੇ ਨਾਂ ਤੇ ਬਲੈਕਮੇਲਿੰਗ ਹੋ ਰਹੀ ਸੀ, ਜਿੱਥੇ ਕਿਤਾਬਾਂ ਦੇ ਨਾਂ ਤੇ ਕਾਲਾ ਧਨ ਇਕੱਠਾ ਕੀਤਾ ਜਾ ਰਿਹਾ ਸੀ, ਤੇ ਉਹ ਵੀਡੀਓ ਚੱਲ ਰਹੀ ਹੈ, ਪੱਤਰਕਾਰ ਦੇ ਗਲ ਪੈਂਦਾ ਹੈ। ਕਿਉਂ ਪੈ ਰਿਹਾ ਹੈ? ਉਹਦੇ ਉੱਤੇ ਕਿਹਦਾ ਹੱਥ ਹੈ? ਮੈਂ ਇਹੀ ਕਹਿਣਾ ਚਾਹਾਂਗਾ, ਜਿਹੜੇ ਵੱਡੇ ਮਗਰਮੱਛ ਆਪਣਾ ਬਚਾਅ ਕਰਨ ਵਾਸਤੇ ਸਮੁੰਦਰਾਂ ਨਾਲ ਯਾਰੀ ਲਾਉਂਦੇ ਆ ਨਾ ਸਾਹਿਲ ਮਹਿਰਾ ਜੀ, ਉੱਥੇ ਕਿਤੇ ਨਾ ਕਿਤੇ ਸਮੁੰਦਰਾਂ ਨਾਲ ਯਾਰੀ ਲੱਗੀ ਹੋਈ ਹੈ। ਨਹੀਂ ਤਾਂ ਮੇਰੀ ਜਾਂ ਕਿਸੇ ਐਰੇ ਨੈਰੇ ਨੱਥੂ ਖੈਰੇ ਦੀ, ਤੁਸੀਂ ਪੱਤਰਕਾਰ ਹੋ, ਤੁਸੀਂ ਸਾਡੀ ਆਵਾਜ਼, ਸੱਚ ਦੀ ਆਵਾਜ਼ ਜਿਹੜੀ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ, ਸਾਡੀ ਰੂਹ ਕੰਬੇਗੀ ਤੁਹਾਨੂੰ ਹੱਥ ਪਾਉਣ ਵੇਲੇ।
ਜੀ।
ਕਿਉਂਕਿ ਤੁਸੀਂ ਇੱਕ ਸੰਵਿਧਾਨ ਦਾ ਇੱਕ ਉਹ ਕਲਮ ਹੈ ਤੁਹਾਡੇ ਕੋਲ, ਇੱਕ ਤੁਹਾਡੇ ਕੋਲ ਸੱਚ ਪੁੱਛਣ ਦਾ ਜਰੀਆ ਹੈ।
ਮਤਲਬ ਕਿ ਸ਼ਹਿ ਨਾਲ ਹੋ ਰਿਹਾ ਜੀ?
ਸ਼ਹਿ ਨਾਲ ਹੀ ਹੋ ਰਿਹਾ। ਨਹੀਂ ਤਾਂ ਮੇਰੀ ਗੱਲ ਸੁਣੋ, ਮੈਨੂੰ ਇੱਕ ਗੱਲ ਦਾ ਤੁਸੀਂ ਜਵਾਬ ਦਿਓ, ਤੁਸੀਂ ਭਰਾ ਹੋ ਵੱਡੇ। ਮੈਂ ਕਿਸੇ ਪੱਤਰਕਾਰ ਨੂੰ ਨਹੀਂ ਹੱਥ ਪਾ ਲੂੰਗਾ। ਮੇਰੇ ਉੱਤੇ ਕਿਸੇ ਦੀ ਸ਼ਹਿ ਹੋਏਗੀ, ਕੋਈ ਪੋਲੀਟੀਕਲ ਹੱਥ ਹੋਏਗਾ ਤਾਂ ਹੀ ਉਹ ਹੱਥ ਪਏਗੀ। ਵੱਡੇ ਵੱਡੇ ਸਕੂਲਾਂ ਦੇ ਦਾਅਵੇ ਕੀਤੇ ਜਾਂਦੇ ਨੇ ਪੜ੍ਹਾਈਆਂ ਦੇ ਮਾਮਲੇ ਦੇ ਵਿੱਚ। ਕਦੀ ਵੱਡੇ ਸਕੂਲ ਵਾਲੇ ਦਾ ਬੱਚਾ ਉਸ ਸਕੂਲ 'ਚ ਪੜ੍ਹਦਾ ਦੇਖਿਆ ਤੁਸੀਂ ਮਹਿਰਾ ਸਾਹਿਬ?
ਕਦੀ ਨਹੀਂ ਜੀ।
ਕਿਉਂ? ਕਿਉਂਕਿ ਤੁਹਾਡੇ ਸਕੂਲ 'ਚ ਸਿੱਖਿਆ ਵਧੀਆ ਮਿਲਦੀ ਹੈ, ਦੂਸਰੇ ਸਕੂਲ 'ਚ ਸਿੱਖਿਆ ਵਧੀਆ ਨਹੀਂ ਮਿਲਦੀ, ਤੇ ਆਪ ਦੇ ਬੱਚਿਆਂ ਨੂੰ ਤੁਸੀਂ ਚੰਡੀਗੜ੍ਹ, ਪਟਿਆਲੇ, ਦਿੱਲੀ, ਕਿੱਥੇ ਕਿੱਥੇ ਪੜ੍ਹਨ ਵਾਸਤੇ, ਕੈਨੇਡਾ, ਅਮਰੀਕਾ ਭੇਜਦੇ ਹੋ। ਜੇ ਤੁਹਾਡੇ ਐਡੇ ਨਾਮੀ ਸਕੂਲ ਨੇ, ਜੇ ਤੁਹਾਡੇ ਸਕੂਲਾਂ ਦਾ ਇੰਨਾ ਵਧੀਆ ਨਾਮ ਹੈ, ਜੇ ਇੰਨੀ ਵਧੀਆ ਐਜੂਕੇਸ਼ਨ ਦਿੰਦੇ ਹੋ, ਤੇ ਆਪਣੇ ਬੱਚਿਆਂ ਨੂੰ ਕੈਨੇਡਾ, ਅਮਰੀਕਾ ਵਗੈਰਾ ਵਾਲੇ ਸ਼ਹਿਰਾਂ 'ਚ ਕਿਉਂ ਭੇਜਦੇ ਹੋ? ਖਾਣਾ ਪੰਜਾਬ ਦਾ, ਪਾਣਾ ਪੰਜਾਬ ਦਾ, ਨਹਾਣਾ ਪੰਜਾਬ 'ਚ, ਗੱਲਾਂ ਕੈਨੇਡਾ ਅਮਰੀਕਾ ਦੀ ਕਰਾਉਣੀ ਆ।
ਸਤਿ ਸ਼੍ਰੀ ਅਕਾਲ ਦੋਸਤੋ, ਲਾਈਵ ਹੋਏ ਆ Punjab news24 TV channel ਤੇ, ਤੇ ਵੀਡੀਓ ਨੂੰ ਚੱਲਦੀ ਚੱਲਦੀ ਕਰ ਦਿਓ ਸ਼ੇਅਰ। ਤੇ ਗੱਲ ਕਰਾਂਗੇ ਸਕੂਲ ਜਿਹੜੇ ਪ੍ਰਾਈਵੇਟ ਸਕੂਲਾਂ ਦੇ ਜਿਹੜਾ ਕਹਿ ਸਕਦੇ ਨੇ ਕਿ ਹੁਣ ਉਹਨਾਂ ਸਾਲ ਬਾਅਦ ਜਿਹੜੀਆਂ ਅੱਛੀਆਂ ਮੋਟੀਆਂ ਭਰੀਆਂ ਜਾਂਦੀਆਂ ਨੇ। ਸੋ ਅੱਜ ਇੱਕ ਜਿਹੜਾ ਲੁਧਿਆਣੇ ਵਿੱਚ ਇੱਕ ਵਿਸ਼ਾ ਬਣਿਆ, ਜਿਹੜਾ ਕਿ ਪੱਤਰਕਾਰ ਜਦੋਂ ਸਕੂਲ ਦੇ ਪੇਰੈਂਟਸ ਵੱਲੋਂ ਪੱਤਰਕਾਰ ਨੂੰ ਬੁਲਾਇਆ ਜਾਂਦਾ ਸਕੂਲ ਦੇ ਵਿੱਚ ਕਿ ਕਿਤਾਬਾਂ ਵਾਲਾ ਜਿਹੜਾ ਵੱਧ ਰੇਟ ਤੇ ਕਿਤਾਬਾਂ ਵੇਚ ਰਿਹਾ। ਸੋ ਜਦੋਂ ਪੱਤਰਕਾਰ ਉੱਥੇ ਜਾਂਦਾ ਤੇ ਪੱਤਰਕਾਰ ਨਾਲ ਕਿਵੇਂ ਸਕੂਲ ਜਿਹੜੇ ਦੁਕਾਨਦਾਰ ਦੇ ਵੱਲੋਂ ਜਿਹੜੀ ਬਦਸਲੂਕੀ ਕੀਤੀ ਜਾਂਦੀ ਹੈ, ਕਿਵੇਂ ਉਹਦੇ ਤੇ ਕਹਿ ਸਕਦੇ ਨੇ ਕਿ ਇੱਕ ਬਦਤਮੀਜ਼ੀ ਦੇ ਨਾਲ ਗਾਈਡ ਕੀਤਾ ਜਾਂਦਾ। ਤੇ ਉਸੇ ਮਾਮਲੇ ਵਿੱਚ ਸੋ ਅੱਜ ਅਸੀਂ ਇਸ ਮੁੱਦੇ ਦੇ ਉੱਤੇ ਗੱਲ ਕਰਾਂਗੇ, ਜਿਹੜਾ ਆਖਰ ਸਰਕਾਰਾਂ ਕਿੱਥੇ ਨੇ, ਕਿੱਥੇ ਨੇ ਉਸ ਇਲਾਕੇ ਦੇ ਐਮਐਲਏ ਤੇ ਕਿੱਥੇ ਨੇ ਉਸ ਇਲਾਕੇ ਦੇ ਕੌਂਸਲਰ। ਸੋ ਸਾਡੇ ਨਾਲ ਜੁੜੇ ਨੇ ਸੰਧੂ ਸਾਹਿਬ। ਸੰਧੂ ਸਾਹਿਬ, ਦੇਖ ਰਹੇ ਹੋ ਕਿ ਅੱਜ ਬਹੁਤ ਇੱਕ ਲੁਧਿਆਣੇ ਦੀ ਬਹੁਤ ਮੰਦਭਾਗੀ ਇਹ ਘਟਨਾ ਜਿਹੜੀ ਹੈ ਕਿ ਚੌਥਾ ਥੰਮ, ਜਿਸ ਨੂੰ ਪੱਤਰਕਾਰ ਨੂੰ ਚੌਥਾ ਥੰਮ ਕਿਹਾ ਜਾਂਦਾ, ਤੇ ਅੱਜ ਲੋਕ ਉਹਨਾਂ ਦਾ ਵੀ ਗਲ ਫੜਨ ਨੂੰ, ਇਹੋ ਜਿਹੇ ਲੋਕ, ਕਰਪਟ ਲੋਕ ਜਿਹੜੇ ਗਲ ਫੜਨ ਨੂੰ ਪੈਂਦੇ ਨੇ।
ਸਰ, ਸਭ ਤੋਂ ਪਹਿਲੀ ਗੱਲ ਤਾਂ ਤੁਸੀਂ ਇਹ ਕਹ ਰਹੇ 5 ਸਾਲ ਬਾਅਦ, ਨਹੀਂ, ਹਰ ਪੇਰੈਂਟਸ ਦਾ ਬੁਰਾ ਹਾਲ ਹਰ ਸਾਲ ਹੁੰਦਾ ਵਾ। ਕੀ ਬਿਲਡਿੰਗ ਫੰਡ ਲੈਂਦੇ ਨੇ, ਕਿੰਨੇ ਖਰਚੇ ਪੈਂਦੇ ਨੇ, ਕਿੰਨਾ ਕੁਛ ਇਹ ਲੈਂਦੇ ਨੇ। ਉਸ ਤੋਂ ਬਾਅਦ ਵਾਰੀ ਆਉਂਦੀ ਹੈ ਕਿਤਾਬਾਂ ਵਾਲਿਆਂ ਦੀ।
ਕਿਉਂਕਿ ਕਿਤਾਬਾਂ ਵਾਲਿਆਂ ਨੂੰ ਸਕੂਲਾਂ ਦੀ ਸ਼ਹਿ ਵਾ, ਵੱਡੇ ਅਫਸਰਾਂ ਦੀ ਸ਼ਹਿ ਵਾ, ਉਹਦੇ ਕਰਕੇ ਇਹ ਚੌਥੇ ਥੰਮ ਨੂੰ ਵੀ ਬੋਲਣ ਲੱਗ ਗਏ, ਕਿਉਂਕਿ ਕੋਈ ਬੋਲੇ ਨਾ, ਅੰਦਰੋਂ ਅੰਦਰ ਹੀ ਲੋਕਾਂ ਨੂੰ ਘੁਣ ਵਾਂਗੂ ਖਾਈ ਜਾ ਰਹੇ ਹੈ। ਜਿਹੜੀ ਕਿਤਾਬ ਆਮ ਲੋਕਾਂ ਨੂੰ 50 ਰੁਪਏ ਦੀ ਮਿਲਦੀ ਆ, ਇਹਨਾਂ ਦੇ ਜਿਹੜੇ ਕਮਿਸ਼ਨ ਫਿਕਸ ਹੁੰਦੇ ਨੇ, ਉਹਦੇ ਕਰਕੇ 150 ਤੋਂ ਲੈ ਕੇ 200 ਰੁਪਏ ਦੀ ਮਿਲਦੀ ਆ। ਤੁਸੀਂ ਦੇਖ ਲਓ ਸਾਹਿਲ ਜੀ, ਇਹ ਹਾਲਾਤ ਨੇ। ਪਹਿਲੇ ਤੇ ਹਰ ਸਾਲ ਬਿਲਡਿੰਗ ਫੰਡ ਲਏ ਜਾਂਦੇ ਨੇ। ਇੱਕ ਛੋਟਾ ਜਿਹਾ ਸਕੂਲ ਹੁੰਦਾ ਪ੍ਰਾਈਵੇਟ ਸਕੂਲ, ਉਸ ਤੋਂ ਬਾਅਦ 200 ਗਜ, 400 ਗਜ, 500 ਗਜ, 800 ਗਜ ਵੱਧਦੇ ਹੀ ਤੁਰੇ ਜਾਂਦੇ ਆ। ਤੇ ਇਹ ਕਹਿੰਦੇ ਕੀ ਨੇ? ਅਸੀਂ ਸਮਾਜ ਸੇਵੀ ਆ, ਅਸੀਂ ਬੱਚਿਆਂ ਨੂੰ ਪੜ੍ਹਾ ਰਹੇ ਆ। ਇਹ ਪੜ੍ਹਾ ਨਹੀਂ ਰਹੇ, ਸਾਡੇ ਵਰਗੇ ਪੇਰੈਂਟਸ ਦਾ ਖੂਨ ਪੀ ਰਹੇ ਨੇ ਸਾਹਿਲ ਜੀ, ਖੂਨ ਪੀ ਰਹੇ ਨੇ। ਕੋਈ ਨਹੀਂ ਪੜ੍ਹਾ ਰਿਹਾ। ਜੇ ਕੋਈ ਬੋਲਦਾ ਵਾ ਤਾਂ ਉਹਦੀ ਆਵਾਜ਼ ਦੱਬੀ ਜਾਂਦੀ ਆ। ਜਿੰਨੀਆਂ ਵੀ ਸਰਕਾਰਾਂ ਆਈਆਂ ਨੇ, ਅੱਜ ਤੱਕ ਕਿਸੇ ਨੇ ਵੀ ਕਿਸੇ ਪੇਰੈਂਟਸ ਦੀ ਕੋਈ ਸੁਣਵਾਈ ਨਹੀਂ ਕੀਤੀ। ਔਰ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ, ਅਸੀਂ ਆਮ ਲੋਕ ਪਤਾ ਕੀ ਕਰਦੇ ਆ? ਅਸੀਂ ਵੱਡੇ ਤੋਂ ਵੱਡੇ ਸਕੂਲ 'ਚ ਆਪਣੇ ਬੱਚੇ ਨੂੰ ਪੜ੍ਹਾਉਂਦੇ ਆ। ਮੈਂ ਓਪਨ ਚੈਲੰਜ ਕਰਦਾ ਵਾਂ, ਪੰਜਾਬ ਸਰਕਾਰ ਦੇ ਕਈ ਸਕੂਲ ਐਸੇ ਨੇ, ਬਹੁਤ ਵਧੀਆ ਪੜ੍ਹਾਈ ਆ, ਔਰ ਜਿੰਨੇ ਸਾਡੇ ਅੱਜ ਤੱਕ ਅਫਸਰ ਲੱਗੇ ਆ, ਸਾਰੇ ਪੰਜਾਬ ਬੋਰਡ ਪੜ੍ਹੇ ਨੇ। ਆ ਜਿੰਨੇ ਵੀ CBSE board ਦਾ ਜਿਹੜਾ ਕਲਚਰ ਚੱਲਦਾ ਪਿਆ ਵਾ, ਬੱਚਿਆਂ ਨੂੰ ਸੈਲਫ ਸਿਸਟਮ ਖਤਮ ਹੋ ਗਿਆ, ਪਰਿਵਾਰਾਂ ਦਾ ਸਿਸਟਮ ਖਤਮ ਹੋ ਗਿਆ, ਔਰ ਬੱਚੇ ਪੇਰੈਂਟਸ ਦੀ ਇੱਜ਼ਤ ਹੀ ਨਹੀਂ ਕਰਦੇ। ਜਿੰਨੇ ਵੀ ਸਰਕਾਰੀ ਸਕੂਲ ਪੜ੍ਹੇ ਆ, ਉਹ ਕਾਫੀ ਹੱਦ ਤੱਕ ਅਜੇ ਤੱਕ ਵੀ ਨਾਰਮਲੀ ਵੀ ਘਰ ਵਿੱਚ ਬਿਹੇਵ ਕਰਦੇ ਨੇ।
ਸਿੱਧੂ ਸਾਹਿਬ, ਦੇਖ ਰਹੇ ਹਾਂ ਕਿ ਜਿਹੜਾ ਇੱਕ ਪੇਰੈਂਟਸ, ਜਿਹੜਾ ਆਪਣਾ ਪਿਓ ਆਪਣੇ ਬੱਚੇ ਪੜ੍ਹਾਉਣ ਵਾਸਤੇ ਵੱਧ ਤੋਂ ਵੱਧ ਉਹਦੀ 15,000 ਤਨਖਾਹ ਹੋਊਗੀ, ਵੱਧ ਤੋਂ ਵੱਧ 18,000 ਹੋਵੇਗੀ। ਦੇਖ ਲਓ ਕਿਤੇ ਨਾ ਕੋਈ ਨਾ ਕੋਈ ਫੰਕਸ਼ਨ ਸਕੂਲ ਆਇਆ ਰਹਿੰਦਾ ਵਾ ਕਿ ਤੁਸੀਂ ਅੱਜ ਇੰਨੇ ਜਮ੍ਹਾਂ ਕਰਾਓ, ਅੱਜ ਆਹ ਪਾਰਟੀ ਕਰਨੀ ਆ, ਅਸੀਂ ਆਹ ਪਾਰਟੀ ਕਰਨੀ। ਇੱਕ ਆਮ ਜਨਤਾ ਤੇ ਬੋਝ ਕਿਉਂ ਪਾ ਰਹੇ ਨੇ?
ਸਰ, ਇਕੱਲਾ ਪੇਰੈਂਟਸ ਤੇ ਬੋਝ ਪਤਾ ਕਿਸ ਤਰ੍ਹਾਂ ਪੈ ਰਿਹਾ ਵਾ? ਇਹਨਾਂ ਦੇ ਫੰਕਸ਼ਨਾਂ ਤੋਂ ਇਲਾਵਾ ਇਹਨਾਂ ਨੇ ਇੱਕ ਮੈਨੂ ਸੈੱਟ ਕੀਤਾ ਵਾ, ਛੋਟੇ ਨਰਸਰੀ ਦੇ ਬੱਚਿਆਂ ਤੋਂ ਲੈ ਕੇ ਕੀ ਕਹਿੰਦੇ ਨੇ, ਅੱਜ ਤੁਸੀਂ ਆਹ ਖਾਣਾ ਲੈ ਕੇ ਆਣਾ, ਅੱਜ ਤੁਸੀਂ ਆਹ ਖਾਣਾ ਲੈ ਕੇ ਆਣਾ। ਆਮ ਬੰਦਾ ਅਫੋਰਡ ਨਹੀਂ ਕਰ ਸਕਦਾ। ਆਮ ਬੰਦਾ ਅਫੋਰਡ ਕੀ ਕਰੂਗਾ? 10 ਤੋਂ 15,000 ਰੁਪਏ ਤਨਖਾਹ ਵਾਲਾ ਪ੍ਰਾਈਵੇਟ ਸਕੂਲ ਬੱਚਾ ਕਿੱਥੇ ਪੜ੍ਹਾ ਲੂਗਾ? ਫੇਰ ਵੀ ਅੱਜ ਕੱਲ੍ਹ ਸਟੇਟਸ ਸਿੰਬਲ ਬਣ ਗਿਆ। ਹਰ ਬੰਦਾ ਸੋਚਦਾ ਮੇਰਾ ਬੱਚਾ ਫਲਾਣੇ ਸਕੂਲ, ਵਧੀਆ ਸਕੂਲ ਪੜ੍ਹਦਾ, ਅੰਗਰੇਜ਼ੀ ਪੜ੍ਹਦਾ ਵਾ। ਉਸ ਵਿਚਾਰੇ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਮੇਰਾ ਬੱਚਾ ਪੜ੍ਹਦਾ ਪਿਆ ਵਾ ਤੇ ਕੀ ਉਹਦਾ ਸਕੂਲ। ਬੱਚਾ ਨਹੀਂ ਪੜ੍ਹਾਉਂਦੇ, ਉਹ ਆਪਣਾ ਖੂਨ ਪਸੀਨੇ ਦੀ ਕਮਾਈ ਲਾ ਕੇ ਉਹਨੂੰ ਉੱਥੇ ਭੇਜਦੇ ਆ। ਫਿਰ ਵੀ ਹਾਲਾਤ ਤੁਸੀਂ ਦੇਖਦੇ ਪਏ ਹੋ, ਅੱਜ ਕੱਲ੍ਹ ਦਾ ਕੀ ਮਾਹੌਲ ਆ, ਬੱਚੇ ਕਿੰਨਾ ਕੁ ਪੜ੍ਹਦੇ ਤੇ ਕਿੰਨੇ ਕੁ ਅਫਸਰ ਬਣੇ ਆ, ਉਹ ਤੁਹਾਨੂੰ ਵੀ ਪਤਾ ਪੰਜਾਬ ਦੇ ਕੀ ਹਾਲਾਤ ਨੇ।
ਕੀ ਇਹ ਸਕੂਲ ਦੇ ਵਾਲੇ ਜਿਹੜੇ ਆਪਣੇ ਬੱਚਿਆਂ ਨੂੰ ਜਿਹੜੇ ਸਕੂਲ ਬੈਗ ਦਿੰਦੇ ਨੇ ਜਾਂ ਕੋਈ ਬੁੱਕਸ ਦਿੰਦੇ ਨੇ, ਕੀ ਅਲਾਊਡ ਹੈ ਕਿ ਸਕੂਲ ਵਿੱਚ ਵੀ ਵੇਚ ਸਕਦੇ ਨੇ?
ਬਿਲਕੁਲ ਕੋਈ ਅਲਾਉ ਨਹੀਂ ਹੈਗਾ ਜੀ। ਇਹ ਪੰਜਾਬ ਸਰਕਾਰ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਵਾਂ, ਜਿਹੜੇ ਵੀ ਇਹਨਾਂ ਦੇ ਸਿੱਖਿਆ ਮੰਤਰੀ ਨੇ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਵਾਂ, ਬੜੇ ਲੰਬੇ ਸਮੇਂ ਤੋਂ, 3 ਸਾਲ ਇਹਨਾਂ ਨੂੰ ਵੀ ਹੋ ਗਏ, ਇਹ ਦਰ ਬਰ ਦਰ ਉਹੀ ਕੰਮ ਚੱਲੀ ਆਉਂਦਾ ਵਾ। ਕਿਰਪਾ ਕਰਕੇ ਇਹਨਾਂ ਤੇ ਨਕੇਲ ਕੱਸੀ ਜਾਵੇ, ਕਿਉਂਕਿ ਆਮ ਜਨਤਾ ਨੂੰ ਸੁੱਖ ਦਾ ਸਾਹ ਮਿਲੇ।
ਅਕਸਰ ਦੇਖਦੇ ਨੇ ਅਸੀਂ ਜਦੋਂ ਕੁਛ ਤਾਂ ਤੁਸੀਂ ਸਕੂਲ ਪੜ੍ਹੇ ਹੋ ਤਾਂ ਆਪਾਂ ਵੀ ਸਕੂਲ ਪੜ੍ਹੇ ਹੋਗੇ, ਉਦੋਂ ਜਿਹੜੀ ਮਹਿੰਗਾਈ ਕਿਤਾਬਾਂ ਵੱਧ ਤੋਂ ਵੱਧ ਕਿੰਨੇ 500-400 ਵਿੱਚ ਮਿਲ ਜਾਂਦੀ, ਪਰ ਹੁਣ 18,000 ਰੁਪਏ ਦੀਆਂ ਜਿਹੜੀਆਂ ਪੂਰਾ ਸੈੱਟ ਦਿੱਤਾ ਜਾ ਰਿਹਾ ਜੀ।
ਮਹਾਰਾਜ, ਤੁਸੀਂ ਤਾਂ ਬੜੀ 500-700 ਦੀ ਗੱਲ ਕਹਿਤੀ। ਸਾਨੂੰ ਪੰਜਾਬ ਸਕੂਲ ਦੇ ਵਿੱਚ ਸਾਰੀਆਂ ਕਿਤਾਬਾਂ ਸਕੂਲ ਵੱਲੋਂ ਫ੍ਰੀ ਮਿਲਦੀਆਂ ਹੁੰਦੀਆਂ ਸੀਗੀਆਂ।
ਔਰ ਮੈਨੂੰ ਚੌਥੀ ਪੰਜਵੀਂ ਕਲਾਸ ਵੇਰਕਾ ਦਾ ਦੁੱਧ ਗੱਡੀਆਂ ਭਰ ਭਰ ਕੇ ਆਉਂਦਾ ਹੁੰਦਾ ਸੀ। ਅਸੀਂ ਸਰਕਾਰੀ ਸਕੂਲਾਂ 'ਚ ਉਹ ਵੀ ਪੀਤਾ। ਹੁਣ ਤਾਂ ਪਾਣੀ ਵੀ ਮੁੱਲ ਦਾ ਪੀਣਾ ਪੈਂਦਾ ਸਕੂਲਾਂ 'ਚ। ਸਾਹਿਲ ਮਹਿਰਾ ਜੀ, ਹੁਣ ਉਹ ਨਾ ਪੜ੍ਹਾਈਆਂ ਨੇ। ਹੁਣ ਕੱਦ ਕਿੰਨੇ ਰਹਿ ਗਏ? ਐਡੇ ਐਡੇ ਪੈਂਡੇ ਸੱਟੇ ਨਿਆਣੇ ਨੂੰ ਐਨਕ ਲੱਗਦੀ ਆ। ਖੋ ਖੋ ਖਿਡਾਉਂਦੇ ਸੀ, ਹੋਰ ਕਈ ਖੇਡਾਂ ਖਿਡਾਉਂਦੇ ਸੀ। ਹੁਣ ਤਾਂ ਸਿਰਫ ਮੋਬਾਈਲਾਂ ਤੇ ਕਹਿੰਦੇ ਬੱਚਿਆਂ ਨੂੰ ਮੋਬਾਈਲ ਲੈ ਦਿਓ, ਇਸਕੋ ਕੰਮ ਕਰਾਉਣਾ ਹੈ ਆਨਲਾਈਨ। ਕੋਈ ਆਨਲਾਈਨ ਕੰਮ ਨਹੀਂ ਹੁੰਦਾ। ਬੱਚੇ ਮੋਬਾਈਲਾਂ 'ਚ ਵੇਖ ਵੇਖ ਕੇ ਬੇੜਾ ਗਰਕ ਹੋ ਗਿਆ ਬੱਚਿਆਂ ਦਾ।
ਦੂਜੇ ਪਾਸੇ ਦੇਖ ਰਹੇ ਸੀਬੀਐਸਈ ਵਾਲੇ ਜਦੋਂ ਸਕੂਲ 'ਚ ਤੁਸੀਂ ਦੇਖਦੇ ਹੋ, ਜਦੋਂ ਆਪਾਂ ਕਿਸੇ ਟੀਚਰ ਨਾਲ ਗੱਲ ਕਰਦੇ ਹਾਂ, ਉਹ ਜਾਂ ਤਾਂ ਇੰਗਲਿਸ਼ 'ਚ ਗੱਲ ਕਰਨਗੇ ਜਾਂ ਤਾਂ ਹਿੰਦੀ 'ਚ ਕਰਨਗੇ, ਪਰ ਰਹਿੰਦੇ ਪੰਜਾਬ ਦੇ ਵਿੱਚ ਆ। ਪੰਜਾਬ ਤੋਂ ਤੁਸੀਂ ਪੈਸਾ ਇਕੱਠਾ ਕਰ ਰਹੇ ਹੋ ਤੇ ਗੱਲ ਤੁਸੀਂ ਪੰਜਾਬੀ 'ਚ ਕਿਉਂ ਨਹੀਂ ਕਰਦੇ?
ਮੇਰੇ ਬੱਚੇ BCM school ਪੜ੍ਹੇ ਆ ਚੰਡੀਗੜ੍ਹ ਰੋਡ ਦੇ ਉੱਪਰ। ਮੈਨੂੰ ਬੜਾ ਫੋਰਸਲੀ ਕਿਹਾ ਗਿਆ, ਤੁਸੀਂ ਹਿੰਦੀ 'ਚ ਗੱਲ ਕਰੋ। ਮੈਂ ਕਹਿੰਦਾ ਨਹੀਂ, ਅਸੀਂ ਪੰਜਾਬ ਦੇ ਵਾਸੀ ਹਾਂ, ਪੰਜਾਬੀ 'ਚ ਹੀ ਗੱਲ ਕਰਾਂਗੇ ਔਰ ਸਾਡੇ ਬੱਚੇ ਵੀ ਪੰਜਾਬੀ 'ਚ ਪੜ੍ਹਨਗੇ। ਤੇ ਇਸ ਤੋਂ ਇਲਾਵਾ ਆਪਾਂ ਉਹਨਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਔਰ ਸਾਡੇ ਅੱਜ ਵੀ ਬੱਚੇ ਪੰਜਾਬੀ ਬੋਲਦੇ ਆ।
ਜੀ, ਸਾਡੇ ਨਾਲ ਭੋਲਾ ਜੀ, ਜੋ ਸਮਾਜ ਸੇਵਕ ਨੇ। ਭੋਲਾ ਜੀ, ਦੇਖ ਰਹੇ ਹੋ ਕਿ ਅਕਸਰ ਅੱਜ ਦੇਖ ਰਹੇ ਕਿੱਡਾ ਵੱਡਾ ਇਸ਼ੂ ਬਣਿਆ ਹੋਇਆ, ਜਿਹੜਾ ਕਿ ਪੱਤਰਕਾਰ ਜਦੋਂ ਕੋਈ ਆਵਾਜ਼ ਚੱਕਦਾ ਤੇ ਕਿਸ ਤਰ੍ਹਾਂ ਉਹਨਾਂ ਦੇ ਨਾਲ ਜਿਹੜੀ ਬਦਤਮੀਜ਼ੀ ਕੀਤੀ ਜਾਂਦੀ ਆ ਉਹ। ਪਰ ਇੱਕ ਦੂਜਾ ਪਾਸੇ ਪ੍ਰਸ਼ਾਸਨ ਦਾ ਸ਼ਲਾਘਾਯੋਗ ਕਦਮ ਹੈ ਜਦੋਂ ਉਸ ਨੂੰ ਅਰੈਸਟ ਵੀ ਕੀਤਾ ਗਿਆ ਵਾ। ਸੋ ਕੀ ਕਹਿਣਾ ਚਾਹੁੰਦੇ ਨੇ?
ਸਾਡੇ ਇੱਕ ਬਹੁਤ ਪਿਆਰੇ ਮੰਤਰੀ ਸੀਗੇ ਹਰਜੋਤ ਬੈਂਸ ਜੀ, ਕਿ ਜਿਹੜੇ ਸੱਚ ਦੀ ਆਵਾਜ਼ ਚੱਕਣ ਗਏ, ਪੱਤਰਕਾਰ ਦੇ ਨਾਲ ਜਿਹੜੀ ਬਦਤਮੀਜ਼ੀ ਹੋਈ ਹੈ, ਤੁਹਾਡਾ ਮੈਨੂੰ ਕੋਈ ਹਲੇ ਤੱਕ ਬਿਆਨ ਆਂਦਾ ਨਹੀਂ ਦਿਖ ਰਿਹਾ, ਕਿਉਂਕਿ ਤੁਹਾਡਾ ਕੰਮ ਇੱਕ ਪੱਤਰਕਾਰ ਵੀਰ ਕਰਨ ਗਿਆ, ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਵਾਅਦੇ ਕੀਤੇ ਗਏ ਸੀ ਐਜੂਕੇਸ਼ਨ ਨੂੰ ਲੈ ਕੇ, ਵਾਅਦੇ ਕੀਤੇ ਗਏ ਸੀ ਮੈਡੀਕਲ ਲਾਈਨ ਨੂੰ ਲੈ ਕੇ। ਕਿੱਥੇ ਹੈ? ਕੀ ਹਾਲਾਤ ਹੈ? ਜੇ ਕੋਈ ਪੱਤਰਕਾਰ ਸੱਚ ਦੀ ਆਵਾਜ਼ ਲੈਣ ਵਾਸਤੇ ਉੱਥੇ ਪਹੁੰਚਦਾ ਹੈ ਜਿੱਥੇ ਕਿਤਾਬਾਂ ਦੇ ਨਾਂ ਤੇ ਬਲੈਕਮੇਲਿੰਗ ਹੋ ਰਹੀ ਸੀ, ਜਿੱਥੇ ਕਿਤਾਬਾਂ ਦੇ ਨਾਂ ਤੇ ਕਾਲਾ ਧਨ ਇਕੱਠਾ ਕੀਤਾ ਜਾ ਰਿਹਾ ਸੀ, ਤੇ ਉਹ ਵੀਡੀਓ ਚੱਲ ਰਹੀ ਹੈ, ਪੱਤਰਕਾਰ ਦੇ ਗਲ ਪੈਂਦਾ ਹੈ। ਕਿਉਂ ਪੈ ਰਿਹਾ ਹੈ? ਉਹਦੇ ਉੱਤੇ ਕਿਹਦਾ ਹੱਥ ਹੈ? ਮੈਂ ਇਹੀ ਕਹਿਣਾ ਚਾਹਾਂਗਾ, ਜਿਹੜੇ ਵੱਡੇ ਮਗਰਮੱਛ ਆਪਣਾ ਬਚਾਅ ਕਰਨ ਵਾਸਤੇ ਸਮੁੰਦਰਾਂ ਨਾਲ ਯਾਰੀ ਲਾਉਂਦੇ ਆ ਨਾ ਸਾਹਿਲ ਮਹਿਰਾ ਜੀ, ਉੱਥੇ ਕਿਤੇ ਨਾ ਕਿਤੇ ਸਮੁੰਦਰਾਂ ਨਾਲ ਯਾਰੀ ਲੱਗੀ ਹੋਈ ਹੈ। ਨਹੀਂ ਤਾਂ ਮੇਰੀ ਜਾਂ ਕਿਸੇ ਐਰੇ ਨੈਰੇ ਨੱਥੂ ਕੈਰੇ ਦੀ, ਤੁਸੀਂ ਪੱਤਰਕਾਰ ਹੋ, ਤੁਸੀਂ ਸਾਡੀ ਆਵਾਜ਼, ਸੱਚ ਦੀ ਆਵਾਜ਼ ਜਿਹੜੀ ਤੁਸੀਂ ਲੋਕਾਂ ਤੱਕ ਪਹੁੰਚਾਉਂਦੇ ਹੋ, ਸਾਡੀ ਰੂਹ ਕੰਬੇਗੀ ਤੁਹਾਨੂੰ ਹੱਥ ਪਾਉਣ ਵੇਲੇ।
ਜੀ।
ਕਿਉਂਕਿ ਤੁਸੀਂ ਇੱਕ ਸੰਵਿਧਾਨ ਦਾ ਇੱਕ ਉਹ ਕਲਮ ਹੈ ਤੁਹਾਡੇ ਕੋਲ, ਇੱਕ ਤੁਹਾਡੇ ਕੋਲ ਸੱਚ ਪੁੱਛਣ ਦਾ ਜਰੀਆ ਹੈ।
ਮਤਲਬ ਕਿ ਸ਼ਹਿ ਦੇ ਨਾਲ ਹੋ ਰਿਹਾ ਜੀ?
ਸ਼ਹਿ ਦੇ ਨਾਲ ਹੀ ਹੋ ਰਿਹਾ। ਨਹੀਂ ਤਾਂ ਮੇਰੀ ਗੱਲ ਸੁਣੋ, ਮੈਨੂੰ ਇੱਕ ਗੱਲ ਦਾ ਤੁਸੀਂ ਜਵਾਬ ਦਿਓ, ਤੁਸੀਂ ਭਰਾ ਹੋ ਵੱਡੇ। ਮੈਂ ਕਿਸੇ ਪੱਤਰਕਾਰ ਨੂੰ ਨਹੀਂ ਹੱਥ ਪਾ ਲੂੰਗਾ। ਮੇਰੇ ਉੱਤੇ ਕਿਸੇ ਦੀ ਸ਼ਹਿ ਹੋਏਗੀ, ਕੋਈ ਪੋਲੀਟੀਕਲ ਹੱਥ ਹੋਏਗਾ ਤਾਂ ਹੀ ਉਹ ਹੱਥ ਪਏਗੀ। ਵੱਡੇ ਵੱਡੇ ਸਕੂਲਾਂ ਦੇ ਦਾਅਵੇ ਕੀਤੇ ਜਾਂਦੇ ਨੇ ਪੜ੍ਹਾਈਆਂ ਦੇ ਮਾਮਲੇ ਦੇ ਵਿੱਚ। ਕਦੀ ਵੱਡੇ ਸਕੂਲ ਵਾਲੇ ਦਾ ਬੱਚਾ ਉਸ ਸਕੂਲ 'ਚ ਪੜ੍ਹਦਾ ਦੇਖਿਆ ਤੁਸੀਂ ਮਹਿਰਾ ਸਾਹਿਬ?
ਜੀ, ਕਦੀ ਨਹੀਂ ਜੀ।
ਕਿਉਂ? ਕਿਉਂਕਿ ਤੁਹਾਡੇ ਸਕੂਲ 'ਚ ਸਿੱਖਿਆ ਵਧੀਆ ਮਿਲਦੀ ਹੈ, ਦੂਸਰੇ ਸਕੂਲ 'ਚ ਸਿੱਖਿਆ ਵਧੀਆ ਨਹੀਂ ਮਿਲਦੀ, ਤੇ ਆਪ ਦੇ ਬੱਚਿਆਂ ਨੂੰ ਤੁਸੀਂ ਚੰਡੀਗੜ੍ਹ, ਪਟਿਆਲੇ, ਦਿੱਲੀ, ਕਿੱਥੇ ਕਿੱਥੇ ਪੜ੍ਹਨ ਵਾਸਤੇ, ਕੈਨੇਡਾ, ਅਮਰੀਕਾ ਭੇਜਦੇ ਹੋ। ਜੇ ਤੁਹਾਡੇ ਐਡੇ ਨਾਮੀ ਸਕੂਲ ਨੇ, ਜੇ ਤੁਹਾਡੇ ਸਕੂਲਾਂ ਦਾ ਇੰਨਾ ਵਧੀਆ ਨਾਮ ਹੈ, ਜੇ ਇੰਨੀ ਵਧੀਆ ਐਜੂਕੇਸ਼ਨ ਦਿੰਦੇ ਹੋ, ਤੇ ਆਪਣੇ ਬੱਚਿਆਂ ਨੂੰ ਕੈਨੇਡਾ, ਅਮਰੀਕਾ ਵਗੈਰਾ ਵਾਲੇ ਸ਼ਹਿਰਾਂ 'ਚ ਕਿਉਂ ਭੇਜਦੇ ਹੋ? ਖਾਣਾ ਪੰਜਾਬ ਦਾ, ਪਾਣਾ ਪੰਜਾਬ ਦਾ, ਨਹਾਣਾ ਪੰਜਾਬ 'ਚ, ਗੱਲਾਂ ਕੈਨੇਡਾ ਅਮਰੀਕਾ ਦੀ ਕਰਾਉਣੀ ਆ।
ਮਾਂ ਬੋਲੀ ਪੰਜਾਬ ਦੀ, ਜਿਹੜੀ ਅੱਜ ਦੇ ਟਾਈਮ ਦੇ ਵਿੱਚ ਸਕੂਲਾਂ ਦੇ ਵਿੱਚ ਜਾਓ, ਅੰਗਰੇਜ਼ੀ ਵਿੱਚ ਗੱਲਾਂ ਕਰਦੇ ਨੇ, ਉੱਪਰੋਂ ਦੀ ਲੰਘ ਜਾਂਦੀ, ਪਤਾ ਨਹੀਂ ਲੱਗਦਾ ਕੀ ਕਹਿ ਗਏ।
ਜੀ।
ਫਿਰ ਕਹਿਣਾ ਪੈਂਦਾ ਕਿ ਮੈਡਮ, ਜਾਂ ਹਿੰਦੀ 'ਚ ਗੱਲ ਕਰ ਲਓ ਜਾਂ ਪੰਜਾਬੀ 'ਚ ਗੱਲ ਕਰ ਲਓ, ਜਾਂ ਪੰਜਾਬੀ 'ਚ ਨਹੀਂ ਕਰ ਸਕਦੇ, ਪਲੀਜ਼ ਹਿੰਦੀ 'ਚ ਸਮਝਾ ਲਓ। ਹਾਰ ਕੇ ਕਹਿਣਾ ਪੈਂਦਾ ਹੈ। ਕਿਉਂਕਿ ਪੰਜਾਬ ਦੇ ਵਿਰਸੇ ਦੇ, ਪੰਜਾਬ ਦੇ ਵਾਸੀ ਆ ਅਸੀਂ। ਕਿਉਂ ਅੰਗਰੇਜ਼ਾਂ ਵਾਲੀਆਂ ਗੁਲਾਮੀਆਂ ਛੱਡ ਕੇ ਅੱਜ ਅੰਗਰੇਜ਼ਾਂ ਵਾਲੀਆਂ ਗੱਲਾਂ 'ਚ ਆਈਏ?
ਠੀਕ। ਉਹਨਾਂ ਜੀ, ਦੇਖਿਆ ਜਾਂਦਾ ਕਿ ਜਦੋਂ ਵੀ ਪੇਰੈਂਟਸ ਬੱਚੇ ਨੂੰ ਐਡਮਿਸ਼ਨ ਕਰਾਉਣ ਲਈ ਜਾਂਦਾ, ਇੱਕ ਪਰਚੀ ਦਿੱਤੀ ਜਾਂਦੀ ਹੈ ਕਿ ਤੁਸੀਂ ਕਿਤਾਬਾਂ ਲੈਣੀਆਂ ਸਿਰਫ ਉਸੇ ਦੁਕਾਨ ਤੋਂ ਮਿਲਣੀ ਹੈ, ਕਿਤੇ ਉਹ ਨਹੀਂ ਮਿਲਣਾ। ਮੈਨੂੰ ਤਾਂ ਲੱਗਦਾ ਡਾਕਟਰ ਵਾਲਾ ਕੰਮ ਇਹਨਾਂ ਨੇ ਵੀ ਫੜ ਲਿਆ।
ਮੈਂ ਤੁਹਾਨੂੰ ਮਹਿਰਾ ਸਾਹਿਬ ਦੱਸਣਾ ਚਾਹਾਂਗਾ, ਪਹਿਲਾਂ ਤਾਂ ਅੱਜ ਦੇ ਟਾਈਮ ਦੇ ਵਿੱਚ ਜਿਹੜਾ ਪੇਰੈਂਟਸ ਆਪਣੇ ਬੱਚੇ ਦੀ ਐਡਮਿਸ਼ਨ ਕਰਾਉਣ ਜਾਂਦਾ ਹੈ, ਕਦੀ ਉਸ ਪੇਰੈਂਟਸ ਤੋਂ ਪੁੱਛਿਆ ਗਿਆ ਹੈ ਕਿ ਪੈਸੇ ਕਿੱਦਾਂ ਕਮਾ ਕੇ ਲਿਆਏ ਜਾਂਦੇ ਨੇ? ਪਰਚੀਆਂ ਬਣਾ ਕੇ ਦੇ ਦਿੰਦੇ ਨੇ, ਲਵ ਲੈਟਰ ਲਿਖ ਕੇ ਦੇ ਦਿੰਦੇ ਨੇ। ਕਦੀ ਉਹਨਾਂ ਕੋਲੋਂ ਪੁੱਛਿਆ ਹੈ ਕਿ 12-12 ਘੰਟੇ ਜਿਹੜਾ ਫਲੈਟ ਚਲਾਉਂਦਾ ਹੈ, ਹੱਥਾਂ ਦੇ ਨਾਲ ਲੱਤਾਂ ਤੇ ਖੜਾ ਹੋ ਕੇ ਉਹ ਬੰਦਾ ਕਿੱਦਾਂ ਕੰਮ ਕਰਦਾ ਹੈ? ਸ਼ਰਮ ਆਣੀ ਚਾਹੀਦੀ ਹੈ ਜਿਹੜੇ ਏਡੀ ਏਡੀਆਂ ਗੱਲਾਂ ਕਰਕੇ ਜਿਹੜੇ ਮੋਹਤਬਰ ਬਣੇ ਨੇ। ਅੱਜ ਫਿਰ ਪੜ੍ਹਾਈ ਜਿਹੜੀ ਹੈ ਮਹਿੰਗਾਈ ਦੇ ਵਿੱਚ ਕਿੱਥੇ ਪਿੱਛੇ ਜਾਂਦੀ ਲੱਗ ਰਹੀ ਹੈ ਮਹਿਰਾ ਸਾਹਿਬ।
ਜੀ।
ਪਿੱਛੇ ਜਾਂਦਾ ਲੱਗ ਰਿਹਾ ਪੰਜਾਬ ਦੇ ਹਾਲਾਤ, ਪਿੱਛੇ ਜਾਂਦੇ ਲੱਗ ਰਹੇ ਨੇ ਪੰਜਾਬ ਦੇ ਲਾਅ ਐਂਡ ਆਰਡਰ, ਪਿੱਛੇ ਜਾਂਦਾ ਲੱਗ ਰਿਹਾ ਪੂਰਾ ਸਾਡਾ ਪੰਜਾਬ। ਮੈਂ ਕਹਿੰਦਾ ਜਿੰਨੀ ਮੈਂ ਪੰਜਾਬ ਦੀ ਗੱਲ ਕਰਾਂ, ਓਨਾ ਹੀ ਪਿੱਛੇ ਜਾ ਰਿਹਾ ਹੈ। ਇਹੋ ਜਿਹਾ ਰੰਗਲਾ ਪੰਜਾਬ ਨਹੀਂ ਚਾਹੀਦਾ ਸੀ ਸਾਨੂੰ, ਇਹੋ ਜਿਹੀ ਸਾਨੂੰ ਸੋਨੇ ਦੀ ਚਿੜੀ ਨਹੀਂ ਚਾਹੀਦੀ ਸੀ। ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਉਹਨਾਂ ਠੇਕੇਦਾਰਾਂ ਨੂੰ ਜਿਹੜੇ ਪੰਜਾਬ ਦਾ ਨਾਂ ਲੈ ਲੈ ਕੇ ਅੱਗੇ ਤਾਂ ਆ ਗਏ, ਹੁਣ ਪੰਜਾਬ ਨੂੰ ਪਿੱਛੇ ਕਰਦੇ ਜਾ ਰਹੇ ਨੇ, ਕਿ ਪੰਜਾਬ ਵੱਲ ਤਾਂ ਧਿਆਨ ਦੇ ਲਓ। ਕਿਤੇ 12 ਸਾਲ ਦੇ ਪਲੇਅਰ ਦੇ, ਕਬੱਡੀ ਦੇ ਪਲੇਅਰ ਦੇ ਗੋਲੀਆਂ ਮਾਰੀਆਂ ਜਾ ਰਹੀਆਂ, ਕਿਤੇ ਸ਼ਿਵ ਸੈਨਾ ਦੇ ਆਗੂ ਗੋਲੀਆਂ ਨਾਲ ਭੁੰਨੇ ਜਾ ਰਹੇ ਨੇ, ਕਿਤੇ ਮੰਦਰਾਂ ਦੇ ਵਿੱਚ ਬੰਬ ਸਿੱਟੇ ਜਾ ਰਹੇ ਨੇ। ਇਹੋ ਜਿਹੇ ਰੰਗਲੇ ਪੰਜਾਬ ਨਹੀਂ ਚਾਹੀਦਾ। ਹੱਥ ਜੋੜ ਕੇ ਬੇਨਤੀ ਹੈ, ਜਾਂ ਪੰਜਾਬ ਨੂੰ ਵਧੀਆ ਕਰ ਦਿਓ, ਨਹੀਂ ਤਾਂ ਰੰਗਲੇ ਪੰਜਾਬ ਦੀਆਂ ਗੱਲਾਂ ਨਾ ਕਰਿਆ ਕਰੋ।
ਸੋ ਮਾਨ ਸਾਹਿਬ ਇਸ ਪੰਜਾਬ ਦੇ ਜਿਹੜੀ ਸ਼ਾਨ ਹੈ, ਅਕਸਰ ਕਹਿੰਦੇ ਨੇ ਪੰਜਾਬ ਸੀਐਮ ਕਿ ਉਹਨਾਂ ਨੇ ਸੋਚ ਰੱਖੀ ਸੀ ਕਿ ਆਮ ਬੰਦਾ ਜਿਹੜਾ ਬੱਚਾ ਵਾ ਕੋਈ ਵੀ ਆਪਣੇ ਵਧੀਆ ਸਕੂਲਾਂ 'ਚ ਪੜ੍ਹੇ, ਪਰ ਦੇਖਿਆ ਜਾਵੇ ਦੂਜੇ ਪਾਸੇ ਸਰਕਾਰੀ ਸਕੂਲ ਵੀ ਵਧੀਆ ਬਣੇ ਹੋਏ ਨੇ ਵੈਸੇ ਤਾਂ।
ਮੈਂ ਕਹਿ ਤਾਂ ਰਿਹਾ ਜੀ, ਸਰਕਾਰੀ ਸਕੂਲ ਤਾਂ ਵਧੀਆ ਬਣੇ ਹੋਏ ਨੇ। ਮਹਿਰਾ ਸਾਹਿਬ, ਤੁਹਾਡੀ ਬਹੁਤ ਵਧੀਆ ਗੱਲ ਹੈ, ਸਕੂਲ ਵਧੀਆ ਬਣੇ ਹੋਏ ਨੇ। ਤੁਸੀਂ ਮੇਰੇ ਨਾਲ ਸਵੇਰੇ ਚੱਲੋ, ਆਪਾਂ ਇੱਕ ਪੰਜ ਬੱਚੇ ਲੈ ਕੇ ਚੱਲਾਂਗੇ, ਠੀਕ ਹੈ? ਪਰ ਤੁਹਾਡੇ ਕੋਲੋਂ ਤਾਂ ਡਰਦੇ ਮਾਰੇ ਐਡਮਿਸ਼ਨ ਲੈ ਲੈਣਗੇ।
ਰਾਈਟ, ਇਹ ਇੱਕ ਮੇਰੇ ਤੋਂ ਆਇਆ ਸੀ, ਕੇਸ ਆਇਆ ਸੀ।
ਮੈਂ ਤੁਹਾਨੂੰ ਦੱਸਦਾ, ਤੁਹਾਡੇ ਕੋਲ ਆਏ ਸੀ, ਮੇਰੇ ਕੋਲ ਲੋਕੀ ਆਂਦੇ ਨੇ, ਰੋਂਦੇ ਨੇ, ਦੁੱਖ ਸੁਣਾਉਂਦੇ ਨੇ, ਪਰ ਇੰਨੀ ਇੰਨੀ ਚੱਲਦੀ ਨਹੀਂ ਨਾ।
ਸੀਟ ਖਾਲੀ ਨਹੀਂ, ਸੀਟ ਖਾਲੀ ਨਹੀਂ ਹੈ।
ਜੇ ਚੱਲਦੀ ਹੁੰਦੀ ਨਾ, ਕਦੋਂ ਦੀ ਸੈਟਿੰਗ ਕਰ ਦੇਣੀ ਸੀ, ਕਦੋਂ ਦੀ। ਜਦੋਂ ਲੋਕ ਆਂਦੇ ਨੇ ਨਾ, ਕਹਿੰਦੇ ਨੇ ਕਿ ਭਾਜੀ ਸਰਕਾਰੀ ਸਕੂਲ ਦੇ ਵਿੱਚ ਖਰਚਾ ਘੱਟ ਹੈ, ਕਿ ਸਾਡੀ ਐਡਮਿਸ਼ਨ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦੀ ਕਰਾ ਦਿਓ, ਫਿਰ ਉੱਥੇ ਪੁੱਛਿਆ ਜਾਂਦਾ ਹੈ ਜੀ ਤੁਹਾਡਾ ਸਰਟੀਫਿਕੇਟ।
ਫਿਰ ਉਹਨਾਂ ਨੂੰ ਪੁੱਛਿਆ ਜਾਂਦਾ ਹੈ ਕਿ ਭਾਜੀ, ਮੈਨੂੰ ਇੱਕ ਗੱਲ ਦੱਸੋ, ਜਿਹੜਾ ਵਿਚਾਰਾ ਬਾਹਰ ਸਮੋਸੇ ਦੀ ਰੇਹੜੀ ਲਾ ਰਿਹਾ ਹੈ, ਜਿਹੜਾ ਬਾਹਰ ਸਮੋਸੇ ਦੀ ਰੇਹੜੀ ਲਾ ਰਿਹਾ ਹੈ, ਉਹ ਬਾਕੀ ਗਰੀਬ ਹੈ, ਉਹਦੇ ਬੱਚੇ ਨੂੰ ਵੀ ਸਕੂਲੇ ਲਾਉਣ ਵਾਸਤੇ ਨਾ ਭਾਜੀ, ਪਹਿਲਾਂ ਤਾਂ ਉਹਨੂੰ ਸਪੋਰਟ ਦੀ ਲੋੜ ਪੈਣੀ ਹੈ।
ਸਹੀ ਹੈ।
ਜੇ ਸਪੋਰਟ ਨਾ ਚੱਲੀ, ਫਿਰ ਨੋਟ ਦੀ ਲੋੜ ਪੈਣੀ ਹੈ। ਜੇ ਦੋਨੇ ਚੀਜ਼ਾਂ ਨਾ ਚੱਲੀਆਂ, ਫਿਰ ਭਾਜੀ ਸਕੂਲ ਦੇ ਵਿੱਚ ਐਡਮਿਸ਼ਨ ਨਹੀਂ, ਫਿਰ ਗੇਟ ਤੋਂ ਬਾਹਰ ਹੀ ਚੱਲਣਾ ਪੈਣਾ।
ਸਹੀ ਹੈ।
ਭਾਜੀ, ਪੰਜਾਬ ਦੇ ਹਾਲਾਤ ਕਰਨ ਵਾਲੇ ਵੀ ਨਾ, ਮੈਂ ਭਗਵੰਤ ਮਾਨ ਸਾਹਿਬ ਦਾ ਦੋਸ਼ ਨਹੀਂ ਦਵਾਂਗਾ, ਸਾਡੇ ਲੋਕਾਂ ਦਾ ਦੋਸ਼ ਹੈ। ਜਦੋਂ ਕਿਸੇ ਨਾਕੇ ਤੇ ਮੋਟਰਸਾਈਕਲ ਫੜਿਆ ਜਾਂਦਾ ਹੈ ਨਾ, ਉਹਨੂੰ ਕਹਿੰਦੇ ਆ, ਭਾਜੀ 2000 ਦਾ ਚਲਾਨ ਨਾ ਕਰੀਂ, 500 ਰੁਪਇਆ ਲੈ ਲੈ, ਜਾ ਲੈਣ ਦੇ। ਵਿਗਾੜਤਾ ਨਾ, ਮੂੰਹ ਨੂੰ ਖੂਨ ਲੱਗ ਗਿਆ ਨਾ। ਤੇ ਹੁਣ ਜੇ ਵੱਧ ਵੱਧ ਮੰਗੇ ਜਾਂਦੇ ਨੇ, ਫਿਰ ਉੱਥੇ ਜਾ ਕੇ ਧਰਨੇ ਵੀ ਲੱਗਦੇ ਨੇ, ਪ੍ਰਦਰਸ਼ਨ ਵੀ ਹੁੰਦੇ ਨੇ।
ਸਹੀ ਹੈ।
ਸਾਰੇ ਸਿਸਟਮ ਨੂੰ ਖਰਾਬ ਕਰਨ ਵਾਸਤੇ ਆਪਾਂ ਵੱਡੇ ਅਧਿਕਾਰੀਆਂ ਦਾ ਰੋਲ ਨਹੀਂ, ਸਾਡੇ ਲੋਕਾਂ ਦਾ ਵੀ ਰੋਲ ਹੈ। ਅੱਜ ਜੇ ਕਿਸੇ ਸਕੂਲ ਦੇ ਵਿੱਚ, ਕਿਸੇ ਵਧੀਆ ਸਕੂਲ ਦੇ ਵਿੱਚ ਐਡਮਿਸ਼ਨ ਲੈਣੀ ਹੈ, ਜੇ ਦਾਖਲਾ ਲੈਣਾ ਹੈ, ਜੇ 5000 ਰੁਪਏ ਦੇ ਨਾਲ ਮਿਲ ਰਿਹਾ ਨਾ, ਜੇ ਪਤਾ ਲੱਗ ਗਿਆ ਸੀਟ ਖਾਲੀ ਨਹੀਂ ਹੈ, ਟੇਬਲ ਦੇ ਥੱਲੋਂ 10,000 ਮਿਲ ਜਾਂਦਾ ਭਾਜੀ, ਸੀਟ ਵੀ ਖਾਲੀ ਹੋ ਜਾਂਦੀ ਹੈ।
ਮੈਨੂੰ ਤਾਂ 10 ਨਹੀਂ, ਮੈਂ 20 ਤੇ ਵੀ ਗੱਲ ਹੋ ਜਾਂਦੀ।
ਮੈਂ ਕਹਿੰਦਾ ਤਾਂ ਭਾਜੀ ਤੁਸੀਂ 20 ਵੀ ਛੱਡੋ, ਹੋਰ ਵੀ ਬੜੇ ਸਿਸਟਮ ਨੇ। ਮਹਿਰਾ ਜੀ, ਤੁਹਾਡੇ ਸੱਚ ਦੀ ਆਵਾਜ਼ ਦੇ ਵਿੱਚ ਤੁਹਾਡੇ, ਤੁਸੀਂ ਪੱਤਰਕਾਰ ਹੋ, ਤੁਹਾਡੇ ਆਪ ਦੇ ਵਿੱਚ ਇੰਨਾ ਦਮ ਹੈ, ਜਿਹੜਾ ਕੰਮ ਸਾਡੇ ਵਰਗੇ ਸਮਾਜ ਸੇਵੀ ਤੋਂ ਨਹੀਂ ਹੋਏਗਾ ਨਾ, ਤੁਹਾਡਾ ਇਹ ਕਰਵਾ ਦੇਗਾ।
ਜੀ।
ਇਹ ਚੌਥਾ ਥੰਮ ਇਹਨੂੰ ਕਹਿੰਦੇ ਆ। ਇਨਸਾਨ ਦੀ ਕੋਈ ਵੈਲਿਊ ਨਹੀਂ, ਇੱਕ ਪੈਸੇ ਦੀ ਤੇ ਇੱਕ ਸਪੋਰਟ ਦੀ ਸਭ ਤੋਂ ਵੱਡੀ ਵੈਲਿਊ ਰਹਿ ਗਈ ਹੈ।
ਜੀ। ਸੋ ਕੀ ਕਹਿਣਾ ਚਾਹੋਗੇ, ਲੋਕ ਵੀਡੀਓ ਦੇਖ ਰਹੇ ਨੇ ਕਿ ਜਿਵੇਂ ਅੱਜ ਪੱਤਰਕਾਰ ਜਾਂਦਾ ਤਾਂ ਪੱਤਰਕਾਰ ਨਾਲ ਜਿਹੜੀ ਬਦਸਲੂਕੀ ਕੀਤੀ ਜਾਂਦੀ ਹੈ। ਮੈਨੂੰ ਤਾਂ ਲੱਗਦਾ ਇਹ ਸਕੂਲਾਂ ਵਾਲੇ ਦੀ ਸ਼ਹਿ ਹੀ ਹੈ ਕਿ ਕੋਈ ਪੱਤਰਕਾਰ ਅਗਰ ਆਵਾਜ਼ ਚੱਕਦਾ ਤਾਂ ਉਹਨੂੰ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ ਜਾਂਦੀ। ਪਰ ਅੱਜ ਅਸੀਂ ਔਨ ਕੈਮਰਾ ਵੀ ਕਵਾਂਗੇ, Punjab news 24 TV channel ਨਾ ਦੱਬਿਆ ਨਾ ਦੱਬੇਗਾ, ਕਿਉਂਕਿ ਅਸੀਂ ਇਸ ਇਲਾਕੇ ਦੇ ਮੁੱਦੇ ਨੂੰ ਚੱਕਦੇ ਰਵਾਂਗੇ। ਪ੍ਰਾਈਵੇਟ ਸਕੂਲਾਂ ਦੇ ਵਿੱਚ ਵੱਡੀਆਂ ਵੱਡੀਆਂ ਬਿਲਡਿੰਗਾਂ ਹੋ ਰਹੀਆਂ ਨੇ, ਸਕੂਲਾਂ ਵਿੱਚ ਵੀ ਦੇਖਦੇ ਨੇ, ਪਰ ਤੁਸੀਂ ਦੇਖਦੇ ਹੋਣਗੇ ਕਿ ਡਰਾਈਵਰ ਕਾਨੂੰਨਾਂ ਦੀ ਉਲੰਘਣਾ ਕਰ ਰਹੇ ਨੇ, ਕੰਨ ਨੂੰ ਮੋਬਾਈਲ ਲੱਗੇ ਨੇ, ਔਨ ਡਿਊਟੀ ਜਦੋਂ ਬੱਚੇ ਬੈਠੇ, ਤੁਸੀਂ ਵੀ ਦੇਖਿਆ ਹੋਵੇ ਸ਼ਾਇਦ।
ਭਾਜੀ, ਕਦੀ ਸਕੂਲ ਦੀ ਬੱਸਾਂ ਦੇ ਹਾਲਾਤ ਦੇਖੇ ਨੇ?
ਜੀ।
ਮੇਰੇ ਕੋਲ 3600 ਵੀਡੀਓ ਪਈਆਂ ਹੋਣਗੀਆਂ ਜਿਹੜੀਆਂ ਬੱਸਾਂ ਮੈਂ ਰੋਕੀਆਂ। ਮੈਨੂੰ ਫੋਨ ਆਂਦਾ ਕਿ ਇਦਾਂ ਦੇ ਕੰਮ ਕਰਨੇ ਬੰਦ ਕਰ ਦੇ, ਨਹੀਂ ਤਾਂ ਪਰਚਾ ਇਹੋ ਜਿਹਾ ਪਾਉਂਗਾ ਨਾ ਕਿ ਜ਼ਮਾਨਤ ਨਹੀਂ ਹੋਣੀ ਤੇਰੀ। ਤੇ ਮੈਂ ਕਹਿੰਦਾ ਜੀ, ਮੈਂ ਤਾਂ ਤੁਹਾਡੇ ਸਾਹਮਣੇ ਲਿਆਉਣਾ ਚਾਹ ਰਿਹਾ ਕਿ ਇਹ ਪੰਜਾਬ ਦੇ ਹਾਲਾਤ ਹੈ। ਜਦੋਂ ਬੱਸ ਕਿਸੇ ਘਟਨਾ ਦਾ ਸ਼ਿਕਾਰ ਹੋ ਜਾਂਦੀ ਹੈ, ਬੱਸ 'ਚ ਕੈਂਡਲਾਂ ਲੈ ਕੇ ਅਸੀਂ ਲੋਕ ਕਿਉਂ ਨਿਕਲੀਏ? ਅਸੀਂ ਪਹਿਲਾਂ ਉਹ ਚੀਜ਼ ਨੂੰ ਕਿਉਂ ਨਹੀਂ ਸੁਧਾਰ ਸਕਦੇ? ਪਹਿਲਾਂ ਅਸੀਂ ਉਹ ਚੀਜ਼ ਨੂੰ ਕਿਉਂ ਨਹੀਂ ਸੰਭਾਲ ਸਕਦੇ? ਭਾਜੀ, ਇੱਕ ਬੱਸ ਸਵੇਰੇ 6 ਵਜੇ ਦਾ ਟਾਈਮ ਚੰਡੀਗੜ੍ਹ ਰੋਡ ਤੇ ਜਾ ਰਹੀ ਹੈ, ਸਕੂਲ ਬੱਸ, ਬੱਚੇ ਬੈਠੇ ਹੋਏ, ਪਿੱਛੇ ਦਾ ਸ਼ੀਸ਼ਾ ਟੁੱਟਿਆ ਹੋਇਆ, ਬੱਚੇ ਹੱਥ ਬਾਹਰ ਕੱਢ ਰਹੇ ਨੇ, ਐ ਕਰਕੇ ਬਾਏ ਬਾਏ ਕਰ ਰਹੇ ਨੇ। ਭਾਜੀ, ਬਾਈ ਚਾਂਸ ਖੱਡਾ ਆ ਜਾਏ, ਕੋਈ ਹੱਥ ਥੱਲੇ ਉੱਤੇ ਲੱਗ ਜਾਏ, ਬੱਚੇ ਦਾ ਹੱਥ ਉੱਪਰ ਵੱਜੇ ਜਾਂ ਥੱਲੇ ਵੱਜੇ, ਹਾਦਸਾ ਹੋ ਸਕਦਾ ਨਾ।
ਕੋਈ ਹਾਦਸਾ ਹੋ ਸਕਦਾ। ਜੀ, ਜੀ।
ਇਸੇ ਲਈ ਕਹਿੰਦੇ ਆ, सच बोलने वाले को दो चीजें मिलती हैं, ਜਾਂ ਜੇਲ੍ਹ ਮਿਲਤੀ ਹੈ ਜਾਂ ਕੰਧ ਤੇ ਟੰਗਿਆ ਫਰੇਮ ਮਿਲਦਾ ਹੈ।
ਜੀ, ਸਹੀ ਹੈ।
ਸੱਚ ਬੋਲਣ ਵਾਲੇ ਨੂੰ ਇਹ ਦੋ ਚੀਜ਼ਾਂ ਜ਼ਰੂਰ ਮਿਲਦੀਆਂ, ਜਾਂ ਜੇਲ੍ਹ ਜਾਂ ਫਰੇਮ।
ਇਸ ਕਰਕੇ ਸੱਚ ਬੋਲਣਾ ਤਾਂ ਸਿੱਖ ਗਏ ਆ, ਹੁਣ ਬਾਕੀ ਮਾਲਕ ਦੀ ਕਿਰਪਾ ਦੇਖਾਂਗੇ ਕਦੋਂ ਤੱਕ ਜੇਲ੍ਹ ਹੈ ਤੇ ਕਦੋਂ ਤੱਕ ਫਰੇਮ ਹੈ, ਉਹ ਉਹਦੇ ਹੱਥ ਦੇ ਵਿੱਚ ਆ। ਇਨਸਾਨ ਤਾਂ ਇਨਸਾਨ ਤੋਂ ਡਰਨਾ ਹੀ ਨਹੀਂ ਚਾਹੀਦਾ ਮੈਂ ਕਹਿੰਦਾ, ਕਿਉਂਕਿ ਡਰ ਉਹੀ ਬੰਦਾ ਸਕਦਾ ਜਿਹਨੂੰ ਮੌਤ ਨਾਲ ਪਿਆਰ ਹੋਵੇ। ਅਸੀਂ ਤਾਂ ਮੌਤ ਹਥੇਲੀ ਤੇ ਲੈ ਕੇ ਘੁੰਮ ਰਹੇ ਹਾਂ, ਕਿਉਂਕਿ ਸੱਚ ਦੀ ਆਵਾਜ਼ ਚੱਕ ਲਈ ਹੋਈ ਹੈ। ਤੁਹਾਡੇ ਵਰਗੇ ਭਰਾਵਾਂ, ਪੱਤਰਕਾਰਾਂ ਭਰਾਵਾਂ ਦੇ ਨਾਲ ਜਦੋਂ ਅਸੀਂ ਇਹ ਚੀਜ਼ ਦੇ ਬਾਰੇ ਸੱਚ ਬੋਲਦੇ ਹਾਂ ਤੇ ਸਾਨੂੰ ਕਮੈਂਟ ਵੀ ਆਉਂਦੇ ਨੇ, ਕਈ ਸਾਨੂੰ ਲੋਕ ਸਹੀ ਕਹਿੰਦੇ ਨੇ ਤੇ ਕਈ ਲੋਕ ਸਾਨੂੰ ਗਲਤ ਕਹਿੰਦੇ ਨੇ। ਜੈ ਸ਼੍ਰੀ ਰਾਮ।
ਸੋ ਪੰਜਾਬ ਨਿਊਜ਼ 24 ਟੀਵੀ ਚੈਨਲ ਜੋ ਅੱਜ ਇਸ ਮੁੱਦੇ ਨੂੰ ਉਠਾ ਰਿਹਾ, ਕਹਿਣ ਦਾ ਮਤਲਬ ਹੈ ਕਿ ਜੋ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੀ ਆ ਕਰਪਸ਼ਨ ਹੋ ਰਹੀ ਆ, ਸੋ ਕੀ ਕਹਿਣਾ ਚਾਹੋਗੇ ਚੈਨਲ?
ਮੈਂ ਤਾਂ ਸਾਹਿਲ ਮਹਿਰਾ ਜੀ ਇਹੀ ਗੱਲ ਕਹਿਣਾ ਚਾਹਾਂਗਾ, ਜਿੰਨੀ ਦੇਰ ਤੱਕ ਕਿਸੇ ਦਾ ਹੱਥ ਕਿਸੇ ਦੇ ਸਿਰ ਤੇ ਨਹੀਂ ਹੁੰਦਾ, ਕਿਸੇ ਦੀ ਇੰਨੀ ਹਿੰਮਤ ਨਹੀਂ ਹੁੰਦੀ ਕਿ ਕਿਸੇ ਨੂੰ ਹੱਥ ਪਾ ਜੇ। ਅੱਜ ਜੋ ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਬੁੱਕ ਵੇਚਣ ਵਾਲਾ ਇਨਸਾਨ ਮੀਡੀਆ ਦੇ ਚੌਥੇ ਥੰਮ ਨੂੰ, ਜਿਹਨੂੰ ਪੱਤਰਕਾਰਾਂ ਨੂੰ ਜਿਹੜਾ ਬੰਦਾ ਹੱਥ ਪਾ ਸਕਦਾ ਹੈ, ਉਹਦੇ ਉੱਤੇ ਜ਼ਰੂਰ ਕਿਸੇ ਨਾ ਕਿਸੇ ਦੀ ਸ਼ੈ ਹੋਏਗੀ, ਮੈਂ ਕਹਿ ਰਿਹਾ। ਨਹੀਂ ਤਾਂ ਪੁਲਿਸ ਨੂੰ ਕਹਿ ਕੇ ਉਹਦੇ ਤੇ ਇਨਕੁਆਇਰੀ ਕਰਾਈ ਜਾਵੇ, ਬੜੇ ਲੋਕ ਵਿੱਚ ਨਿਕਲਣਗੇ। ਸਮੁੰਦਰ ਦੇ ਵਿੱਚ ਕੱਲੀਆਂ ਮੱਛੀਆਂ ਨਹੀਂ, ਮਗਰਮੱਛਾਂ ਤੇ ਬੇਲ ਮੱਛੀਆਂ ਵੀ ਹੁੰਦੀਆਂ। ਤੇ ਬਾਕੀ ਮੈਂ ਆਪਣੇ ਭਰਾਵਾਂ ਨੂੰ ਸਲੂਟ ਕਰਦਾ ਕਿ ਜਿਹੜੀ ਸੱਚ ਦੀ ਆਵਾਜ਼ ਸਾਰਿਆਂ ਤੱਕ ਪਹੁੰਚਾਉਂਦੇ ਨੇ ਤੇ ਏਦਾਂ ਸੱਚ ਦੀ ਆਵਾਜ਼ ਉਠਵਾਉਂਦੇ ਨੇ। ਮੈਂ ਦਿਲ ਦੀ ਗਹਿਰਾਈਆਂ ਤੋਂ ਸਾਹਿਲ ਮਹਿਰਾ ਜੀ ਤੁਹਾਡਾ ਤੇ ਤੁਹਾਡੇ ਭਰਾਵਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਤੁਸੀਂ ਏਦਾਂ ਸੱਚ ਦੀ ਆਵਾਜ਼ ਜਿਹੜੀ ਆ ਲੋਕਾਂ ਤੱਕ ਪਹੁੰਚਾਉਂਦੇ ਰਹੋ।
ਸੋ ਇਹ ਸਨ ਜੀ ਸਮਾਜ ਸੇਵਕ ਭੋਲਾ। ਤੇ ਗੱਲ ਕਰਾਂਗੇ ਜਿਸ ਤਰ੍ਹਾਂ ਕਿ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੀ ਹੋ ਰਹੀ ਲੁੱਟ ਖਸੁੱਟ ਨੂੰ ਲੈ ਕੇ, ਜੋ ਅਸੀਂ ਪੰਜਾਬ ਨਿਊਜ਼ 24 ਟੀਵੀ ਚੈਨਲ ਦੇ ਰਾਹੀਂ ਅਸੀਂ ਉਹ ਚਿਹਰੇ ਲੈ ਕੇ ਆਏ ਜੋ ਸਮਾਜ ਦੇ ਵਿੱਚ ਕੰਮ ਕਰ ਰਹੇ ਨੇ, ਤੇ ਉਹਨਾਂ ਦਾ ਇਹੀ ਗੱਲ ਕਹਿਣਾ ਕਿ ਜਿਹੜੀ ਹੈ ਕਰਪਸ਼ਨ ਦਿਨੋਂ ਦਿਨੋਂ ਵੱਧਦੀ ਰਹਿੰਦੀ ਹੈ, ਤਾਂ ਪਰ ਸਰਕਾਰ ਇਸ ਦੇ ਵੱਲ ਨਥੇਲ ਨਹੀਂ ਪਾ ਰਹੀ। ਤੇ ਹੁਣ ਦੇਖਾਂਗੇ ਵੀਡੀਓ ਦੇ ਖਬਰ ਦਾ ਕਿੰਨਾ ਕੁ ਹੋਵੇਗਾ ਅਸਰ, ਤੁਹਾਡੀ ਇਸ ਦੇ ਬਾਰੇ ਕੀ ਰਾਏ ਹੈ? ਤੁਹਾਡੇ ਸਕੂਲ ਦੇ ਵਿੱਚ ਵੀ ਕੋਈ ਕਿਸੇ ਤਰ੍ਹਾਂ ਦੀ ਕਰਪਸ਼ਨ ਨਜਾਇਜ਼ ਹੋ ਰਹੀ ਹੈ ਤਾਂ ਮੇਰੇ ਦਿੱਤੇ ਗਏ ਨੰਬਰ ਤੇ ਸੰਪਰਕ ਕੀਤਾ ਜਾਵੇ, ਤਾਂ ਜੋ ਕਿ ਪੰਜਾਬ ਨਿਊਜ਼ 24 ਟੀਵੀ ਚੈਨਲ ਟੀਮ ਤੁਹਾਡੇ ਕੋਲ ਪਹੁੰਚੇਗੀ, ਉਹ ਤੁਹਾਡਾ ਪੱਖ ਲੈ ਕੇ ਤੋਂ ਅਸੀਂ ਸਰਕਾਰ ਤੱਕ ਦੱਸਾਂਗੇ ਕਿ ਜਿਹੜੀ ਕਰਪਸ਼ਨ ਕਿਹੜੇ ਸਕੂਲ ਵੱਲੋਂ ਹੋ ਰਹੀ ਹੈ ਤੇ ਤੁਹਾਡੀ ਇਸ ਦੇ ਬਾਰੇ ਕੀ ਰਾਏ, ਤੇ ਵੀਡੀਓ ਨੂੰ ਜਿਹੜੀ ਹੈ ਜਲਦੀ ਜਲਦੀ ਨੂੰ ਸ਼ੇਅਰ ਕਰੋ। ਸੋ ਤੁਸੀਂ ਦੇਖਦੇ ਰਹੋ ਪੰਜਾਬ 24 ਟੀਵੀ ਚੈਨਲ ਤੇ ਮੈਂ ਹਾਂ ਸਾਹਿਲ ਮਹਿਰਾ, ਕੈਮਰਾਮੈਨ ਸ਼ੁਭਨ ਨਾਲ। ਧੰਨਵਾਦ ਜੀ, ਸ਼ੁਕਰੀਆ ਜੀ।